Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਸੂਬਾ ਸਰਕਾਰ ਦੇ ਵੱਲੋਂ ਵਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਹਟਾਈ ਗਈ, ਜਿਸ ਤੋਂ ਬਾਅਦ ਵਿਕਰਮ ਮਜੀਠੀਆ ਸੂਬਾ ਸਰਕਾਰ ਤੇ ਤੱਤੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ ਮੇਰੇ ਉੱਤੇ ਬਦਲੇ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਆ, ਬਾਰ-ਬਾਰ ਮੈਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਹੁਣ ਜਿਹੜੀ ਮੈਨੂੰ Z+ security ਮਿਲੀ ਹੋਈ ਸੀ, ਉਸ ਨੂੰ ਵੀ ਹਟਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਸਪੈਸ਼ਲ DGP ਅਰਪਿਤ ਸ਼ੁਕਲਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਿਕਿਉਰਿਟੀ ਇਸ ਆਧਾਰ ਤੇ ਦਿੱਤੀ ਜਾਂਦੀ ਆ ਕਿ ਕਿਸ ਵਿਅਕਤੀ ਨੂੰ, ਉਹਦੀ ਜਾਨ ਨੂੰ ਕਿੰਨਾ ਖਤਰਾ, ਉਹਨੂੰ ਕਿੰਨਾ ਥ੍ਰੈਟ ਪਰਸੈਪਸ਼ਨ ਆ। ਉਹਨਾਂ ਕਿਹਾ ਕਿ ਉਸ ਆਧਾਰ ਤੇ ਸਿਕਿਉਰਿਟੀ ਦੇ ਕੇ ਸਮੇਂ-ਸਮੇਂ ਬਾਅਦ ਫਿਰ ਇੱਕ ਕਮੇਟੀ ਬਣੀ ਹੋਈ ਆ, ਜਿਹੜੀ ਸਿਕਿਉਰਿਟੀ ਦਾ ਰਿਵਿਊ ਕਰਦੀ ਆ ਕਿ ਇਸ ਵਿਅਕਤੀ ਨੂੰ ਹੁਣ ਸਿਕਿਉਰਿਟੀ ਦੀ ਲੋੜ ਆ ਜਾਂ ਫਿਰ ਨਹੀਂ। ਉਹਨਾਂ ਕਿਹਾ ਕਿ ਇਸ ਕਮੇਟੀ ਦੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਇਹ ਤੈਅ ਕੀਤਾ ਗਿਆ ਕਿ ਵਿਕਰਮ ਮਜੀਠੀਆ ਦੀ ਜਿਹੜੀ ਸਿਕਿਉਰਿਟੀ ਆ, ਉਹ ਥੋੜ੍ਹੀ ਜਿਹੀ ਘਟਾਈ ਜਾਏ, ਕਿਉਂਕਿ ਉਹਨਾਂ ਨੂੰ ਥ੍ਰੈਟ ਪਰਸੈਪਸ਼ਨ ਪਹਿਲਾਂ ਦੇ ਨਾਲੋਂ ਘੱਟ ਆ। DGP ਨੇ ਜਾਣਕਾਰੀ ਦਿੱਤੀ ਕਿ ਵਿਕਰਮ ਮਜੀਠੀਆ ਜਿਹੜਾ ਦਾਅਵਾ ਕਰ ਰਹੇ ਨੇ ਕਿ ਉਹਨਾਂ ਦੀ ਸਿਕਿਉਰਿਟੀ ਹਟਾਈ ਗਈ, ਉਹਨਾਂ ਦੀ ਸਿਕਿਉਰਿਟੀ ਨਹੀਂ ਹਟਾਈ ਗਈ, ਸਗੋਂ ਉਹਨਾਂ ਦੀ ਸਿਕਿਉਰਿਟੀ ਥੋੜ੍ਹੀ ਘੱਟ ਕੀਤੀ ਗਈ। DGP ਦਾ ਇਹ ਵੀ ਕਹਿਣਾ ਕਿ ਵਿਕਰਮ ਮਜੀਠੀਆ ਕੋਲ ਹਲੇ ਵੀ ਕਾਫੀ ਗਨਮੈਨ ਨੇ, ਐਸਕੋਰਟ ਜਿਹੜੀ ਉਹਨਾਂ ਦੇ ਨਾਲ ਚੱਲਦੀ ਸੀ, ਉਹ ਵੀ ਹਲੇ ਉਹਨਾਂ ਦੇ ਕੋਲ ਹੀ ਮੌਜੂਦ ਆ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਉਹ ਲਗਾਤਾਰ ਇਹ ਰਿਵਿਊ ਕਰਦੇ ਨੇ ਕਿ ਕਿਹੜੇ ਲੋਕਾਂ ਨੂੰ ਸਿਕਿਉਰਿਟੀ ਦੀ ਜ਼ਰੂਰਤ ਹੈਗੀ ਆ, ਕਿਹੜੇ ਲੋਕਾਂ ਨੂੰ ਹੁਣ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਹੈਗੀ। ਇਸ ਦਾ ਰਿਵਿਊ ਕਰਕੇ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਰਿਵਿਊ ਹੁੰਦਾ ਤੇ ਉਸ ਤੋਂ ਬਾਅਦ ਸਿਕਿਉਰਿਟੀ ਜਿਹੜੀ ਆ ਉਹ ਘਟਾਈ ਜਾਂਦੀ ਆ ਜਾਂ ਵਧਾਈ ਜਾਂਦੀ ਆ, ਫਿਰ ਪੂਰੇ ਤਰੀਕੇ ਦੇ ਨਾਲ ਰਿਮੂਵ ਕੀਤੀ ਜਾਂਦੀ ਹੈ। ਲੇਕਿਨ ਵਿਕਰਮ ਮਜੀਠੀਆ ਦੀ ਸਿਕਿਉਰਿਟੀ ਰਿਮੂਵ ਨਹੀਂ ਕੀਤੀ ਗਈ, ਥੋੜ੍ਹੀ ਜਿਹੀ ਘਟਾਈ ਗਈ ਆ। ਉੱਥੇ ਹੀ ਵਿਕਰਮ ਮਜੀਠੀਆ ਜਿਹੜੇ ਨੇ ਉਹ ਸੂਬਾ ਸਰਕਾਰ ਤੇ ਤੱਤੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ CM Bhagwant ਮਾਨ ਜਿਹੜੇ ਨੇ ਉਹ ਸਿੱਧਾ ਮੇਰੇ ਉੱਤੇ ਕਾਰਵਾਈ ਕਰਨ, ਮੇਰੇ ਤੇ ਕੋਈ ਵੱਡਾ ਕੇਸ ਪਾ ਦੇਣ, ਕਿਉਂਕਿ ਡਰੱਗ ਵਰਗਾ ਕੇਸ ਤਾਂ ਮੇਰੇ ਤੇ ਪਹਿਲਾਂ ਹੀ ਪਿਆ ਹੋਇਆ। ਉਹਨਾਂ ਕਿਹਾ ਕਿ ਸੂਬਾ ਸਰਕਾਰ ਮੈਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਉਹ ਇੱਥੇ ਤੱਕ ਕਹਿੰਦੇ ਹੋਏ ਨਜ਼ਰ ਆਏ ਕਿ ਸਰਕਾਰ ਇਹ ਚਾਹੁੰਦੀ ਆ ਕਿ ਮੈਨੂੰ ਸਿੱਧੂ ਮੂਸੇਵਾਲੇ ਵਾਂਗ ਜਿਹੜਾ ਮਰਵਾ ਦਿੱਤਾ ਜਾਏ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਵੀ ਸਿਕਿਉਰਿਟੀ ਜਿਹੜੀ ਆ ਉਹ ਪੰਜਾਬ ਸਰਕਾਰ ਨੇ ਰਿਮੂਵ ਕੀਤੀ ਸੀ, ਜਿਸ ਤੋਂ ਕੁਝ ਦਿਨ ਬਾਅਦ, ਇੱਕ ਦੋ ਦਿਨ ਬਾਅਦ ਹੀ ਸਿੱਧੂ ਮੂਸੇਵਾਲੇ ਦੀ ਗੋਲੀਆਂ ਮਾਰ ਕੇ ਜਿਹੜੀ ਹੱਤਿਆ ਕੀਤੀ ਗਈ ਸੀ। ਉਸ ਤੋਂ ਬਾਅਦ ਇਹ ਮੁੱਦਾ ਬੜਾ ਭਖਿਆ ਸੀ ਕਿ ਕੀ ਸਿਕਿਉਰਿਟੀ ਰਿਮੂਵ ਕਰਨਾ ਕਿਸੇ ਦੀ, ਕਿਸੇ ਵੱਡੇ ਪਰਸਨ ਦੀ ਜਿਹਨੂੰ ਇੰਨੇ ਜ਼ਿਆਦਾ ਥ੍ਰੈਟਸ ਹੋਣ, ਸਹੀ ਆ ਜਾਂ ਫਿਰ ਨਹੀਂ। ਸਵਾਲ ਇਸ ਗੱਲ ਨੂੰ ਵੀ ਲੈ ਕੇ ਆ ਕਿ ਜੇਕਰ ਸਿਕਿਉਰਿਟੀ ਰਿਮੂਵ ਕੀਤੀ ਗਈ ਆ, ਘੱਟ ਕੀਤੀ ਗਈ ਆ, ਤਾਂ ਉਹਦੀ ਜਾਣਕਾਰੀ ਮੀਡੀਆ ਤੱਕ ਕਿਵੇਂ ਪਹੁੰਚੀ? ਮੀਡੀਆ ਦੇ ਥਰੂ ਇਹ ਜਿਹੜੀ ਜਾਣਕਾਰੀ ਹੈ ਆਮ ਲੋਕਾਂ ਤੱਕ ਪਹੁੰਚ ਗਈ, ਯਾਨੀ ਕਿ ਇੱਕ ਤਰੀਕੇ ਦੇ ਨਾਲ ਜੇ ਕਿਸੇ ਨੇ ਹਮਲਾ ਕਰਨਾ ਤਾਂ ਉਹਦੇ ਵਾਸਤੇ ਇੱਕ ਖੁੱਲ੍ਹਾ ਸੱਦਾ ਕਿ ਇਸ ਵਿਅਕਤੀ ਦੀ ਸਿਕਿਉਰਿਟੀ ਘਟ ਚੁੱਕੀ ਹੈ, ਹੁਣ ਤੁਹਾਡੇ ਲਈ ਇਹ ਮੌਕਾ ਕਿ ਤੁਸੀਂ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਹੋ। ਵਿਕਰਮ ਮਜੀਠੀਆ ਜਿਹੜੇ ਨੇ ਉਹ ਕਾਫੀ ਗੁੱਸਾ ਇਸ ਗੱਲ ਤੋਂ ਨਜ਼ਰ ਆਏ ਕਿ ਮੇਰੀ ਸਿਕਿਉਰਿਟੀ ਜਿਹੜੀ ਆ ਘੱਟ ਕੀਤੀ ਗਈ, ਮੇਰੇ ਜਿਹੜੇ ਗਨਮੈਨ ਮੇਰੇ ਨਾਲ ਤੁਰਦੇ ਸੀ, ਬਾਰ-ਬਾਰ ਉਹਨਾਂ ਨੂੰ ਫੋਨ ਕੀਤੇ ਗਏ ਕਿ ਤੁਸੀਂ ਇਸੇ ਵੇਲੇ ਜਿਹੜਾ ਹੈ ਵਿਕਰਮ ਮਜੀਠੀਆ ਨੂੰ ਛੱਡ ਕੇ ਆਪਣੀ ਆਪਣੀ ਥਾਂ ਤੇ ਜਾ ਕੇ ਰਿਪੋਰਟ ਕਰੋ। ਉਹਨਾਂ ਕਿਹਾ ਕਿ ਬਾਰ-ਬਾਰ ਗਨਮੈਨਾਂ ਨੂੰ ਫੋਨ ਕੀਤੇ ਗਏ, ਜਿਸ ਤੋਂ ਬਾਅਦ ਮੈਂ ਆਪਣੇ ਚੀਫ ਸਿਕਿਉਰਿਟੀ ਆਫੀਸਰ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਮੇਰੇ ਕੋਲ ਇਸ ਤਰੀਕੇ ਦੇ ਕੋਈ ਆਰਡਰ ਨਹੀਂ ਆਏ। ਤਾਂ ਵਿਕਰਮ ਮਜੀਠੀਆ ਇੱਕ ਪਾਸੇ ਦੂਜੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਪੰਜਾਬ ਦੇ ਡੀਜੀਪੀ, ਸਪੈਸ਼ਲ DGP ਅਰਪਿਤ ਸ਼ੁਕਲਾ ਨੇ ਜੋ ਜਾਣਕਾਰੀ ਸਾਂਝੀ ਕੀਤੀ ਆ, ਉਹਨਾਂ ਦੇ ਮੁਤਾਬਕ ਸਿਕਿਉਰਿਟੀ ਰਿਮੂਵ ਨਹੀਂ ਕੀਤੀ ਗਈ, ਸਗੋਂ ਘਟਾਈ ਗਈ ਆ। ਤੇ ਜੀ ਵੀ ਜਿਹੜੀ ਸਿਕਿਉਰਿਟੀ ਘਟਾਈ ਗਈ ਆ, ਕਮੇਟੀ ਦੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਰਿਵਿਊ ਹੋਇਆ ਤੇ ਰਿਵਿਊ ਤੋਂ ਬਾਅਦ ਹੀ ਸਿਕਿਉਰਿਟੀ ਜਿਹੜੀ ਆ ਉਹ ਘੱਟ ਕੀਤੀ ਗਈ।